ਗੁਰੂ ਪਿਆਰੇ ਖਾਲਸਾ ਜੀ, ਬੁਲਾਓ ਫਤਿਹ, ਆਖੋ ਗੱਜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਖਾਲਸਾ ਜੀ, ਜਦੋਂ ਸੂਬਾ ਸਰਹੰਦ ਵਜ਼ੀਰ ਖਾਨ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਲਿਆ। ਪੋਹ ਦੀਆਂ ਠੰਡੀਆਂ ਰਾਤਾਂ, ਸ਼ੀਤ ਹਵਾ ਵਗ ਰਹੀ ਹੈ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਆਪਣੀ ਗੋਦ ਦਾ ਨਿੱਘ ਦੇ ਰਹੇ ਹਨ। ਅਗਲੀ ਸਵੇਰ ਹੋਈ, ਸਿਪਾਹੀ ਨੇ ਆ ਕੇ ਕਿਹਾ, ਮਾਤਾ ਜੀ, ਬੱਚਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ੀ ਲਈ ਲੈ ਕੇ ਜਾਣਾ ਹੈ। ਮਾਤਾ ਨੇ ਇੰਨੀ ਗੱਲ ਸੁਣ ਕੇ ਆਪਣੇ ਲਾਲ ਦਿਆਂ ਲਾਲਾਂ ਨੂੰ ਹੱਥੀਂ ਤਿਆਰ ਕੀਤਾ ਅਤੇ ਸੂਬੇ ਦੀ ਕਚਹਿਰੀ ਵਿੱਚ ਪੇਸ਼ ਹੋਣ ਲਈ ਕਿਵੇਂ ਰਵਾਨਾ ਕਰ ਰਹੇ ਹਨ, ਉਸ ਸਮੇਂ ਦੀ ਵਾਰਤਾ ਨੂੰ ਕਾਫੀ ਛੰਦ ਵਿੱਚ ਸਾਡਾ ਕਵੀਸ਼ਰੀ ਜੱਥਾ ਹੇ ਇਉਂ ਬਿਆਨ ਕਰਦਾ ਹੈ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ।
ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੁੱਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣ ਕੇ ਬੱਧੇ ਸਿਰ ਦਸਤਾਰੇ ਦਾਦੀ ਨੇ।
ਜਾਓ ਬੇਟਾ ਤੁਸੀਂ ਕਰਕੇ ਦੱਸੋ ਜੋ ਹੋਣੀ ਗੱਲ ਸਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਜੇ ਆਖਣਗੇ ਕੁਰਸੀ ਲੈ ਲੋ, ਹੋ
ਹਾਂ,
ਜੇ ਆਖਣਗੇ ਕੁਰਸੀ ਲੈ ਲੋ, ਠੁੱਡੇ ਨਾ ਠੁਕਰਾਇਓ ਵੇ, ਜਿਉਂਦੇ ਰਹੇ ਤਾਂ ਜਿੱਤ ਕੇ ਆਉਣਾ, ਹਾਰ ਨਾ ਖਾ ਕੇ ਆਇਓ ਵੇ।
ਜਾਬਰ ਜਬਰ ਕਰਨ ਤੋਂ ਰੋਕੋ, ਰਸਤੇ ਪਾਓ ਚੰਡਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਤਿੜੀ ਹੋਈ ਸਰਕਾਰ ਦੀਨ ਦੀ, ਧਰਮ ਨਿਭਾ ਕੇ ਦੱਸਣਾ ਵੇ, ਕੜੇ ਕਾਨੂੰਨ ਕਰਾਹੇ ਜਾਂਦੇ, ਕਰੜੇ ਹੱਥੀਂ ਕਸਣਾ ਵੇ।
ਕਿਉਂ ਗਾਵੀ ਦੇ ਧਰਮ ਤਰਾਨੇ, ਦੱਸੋ ਤਾਲ ਬਤਾਲਾਂ ਨੂੰ, ਕਿਉਂ ਗਾਵੀ ਦੇ ਧਰਮ ਤਰਾਨੇ, ਦੱਸੋ ਤਾਲ ਬਤਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਫਤਿਹ ਸਿੰਘਾ ਤੂੰ ਫਤਿਹ ਪਾਵੇਂਗਾ, ਜੋਰਾਵਰ ਸਿਆਂ ਡੋਲੀਂ ਨਾ, ਮੰਜ਼ਲ ਬੜੀ ਕਠਨ ਹੈ ਬੇਟਾ, ਤੁਰਨਾ ਪੈਰੀਂ ਪੋਲੀਂ ਨਾ।
ਤੱਕ ਲੋਹਾਰ ਦਾਗ ਨੀ ਲੱਗੇ ਕਲਗੀਧਰ ਦੀਆਂ ਢਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਖੂਨੀ ਜਾਬਰ ਹਾਰ ਜਾਣਗੇ ਪਰਖ ਤੁਹਾਡੀ ਕਰਕੇ ਵੇ, ਭਰ ਕੇ ਵਗਦੀ ਨਦੀ ਸ਼ਹੀਦੀ ਪਾਰ ਕਰ ਲਿਓ ਤਰਕੇ ਵੇ।
ਬਣਦੇ ਜੋ ਮਾੜੇ ਤੇ ਮਾਰੂ, ਰੋਕੋ ਜਬਰ ਭੁਚਾਲਾਂ ਨੂੰ। ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਟਹਿਕੇਗਾ ਸਿੱਖੀ ਦਾ ਬੂਟਾ ਹੋ
ਹਾਂ।
ਟਹਿਕੇਗਾ ਸਿੱਖੀ ਦਾ ਬੂਟਾ, ਖੂਨ ਦਾ ਪਾਣੀ ਪਾਉਣਾ ਏ, ਢਾ ਦੇਣਾ ਏ ਮਹਿਲ ਪਾਪ ਦਾ, ਸੱਚ ਦਾ ਮੰਦਰ ਵਸਾਉਣਾ ਏ।
ਜੇ ਦੁਨੀਆ ਦੇ ਦਿਲ ਨੂੰ ਜਿੱਤਣਾ ਪਊ, ਘਾਲਣਾ ਘਾਲਾਂ ਨੂੰ। ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ।
ਉਮਰ ਛੋਟੇਰੀ ਅਕਲ ਵਡੇਰੀ, ਜਾ ਵੈਰੀ ਨੂੰ ਦੱਸੋ ਵੇ, ਜੋ ਸਿੱਖੀ ਦੀ ਰੀਤ ਅਨੋਖੀ, ਮੌਤ ਵੇਖ ਕੇ ਹੱਸੋ ਵੇ।
ਜੋਗੀ ਗਾਣ ਤਰਾਨੇ ਤੁਹਾਡੇ ਕਰ ਦਿਓ ਕਾਇਮ ਮਿਸਾਲਾਂ ਨੂੰ। ਜੋਗੀ ਗਾਣ ਤਰਾਨੇ ਤੁਹਾਡੇ ਕਰ ਦਿਓ ਕਾਇਮ ਮਿਸਾਲਾਂ ਨੂੰ। ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ ਜੀ, ਤੋਰੇ ਛੋਟੇ ਲਾਲਾਂ ਨੂੰ। ਅੰਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।